ਨੁਕਸਾਨ ਹੋਇਆ ਨਾ ਉੱਧਰ।
ਆਹ ਵੇਖੋ ਸਾਰਾ ਪਾਣੀ।
ਗੱਡੀਆਂ ਗੁੱਡੀਆਂ ਨਹੀਂ ਜਾਣ ਡੀਆਂ।
ਆਲਟੋ ਉਲਟੋ ਬੜੀਆਂ ਲੰਘ ਕੇ ਗਈਆਂ, ਛੋਟੀਆਂ ਗੱਡੀਆਂ ਤੇ ਬੜੀਆਂ ਜਾਣ ਡੀਆਂ, ਤਾਂ ਹੀ ਮੈਂ ਤੁਹਾਨੂੰ ਕਿਹਾ ਗੱਡੀ ਪਾਲੋ, ਲੰਘਣ ਡੀਆਂ, ਨਹੀਂ ਤੇ ਮੈਂ ਨਹੀਂ ਪਾਉਣੀ।
ਆ ਅਸੀਂ ਗਏ ਇਧਰ ਸ਼ਾਹਪੁਰ ਜਾਜਨ ਵੱਲ ਤੇ ਆਹ ਵੇਖੋ ਸਾਰਾ ਕੀ ਹਾਲ ਕੀਤਾ ਪਾਣੀ ਨੇ।
ਲਕੀਰ ਚ ਰੱਖੋ, ਠੀਕ ਹੈ।
ਧਿਆਨ ਨਾਲ ਭਾਈ, ਸੈਂਟਰ 'ਚ ਆ ਸਿੱਧੇ ਆ ਸੈਂਟਰ 'ਚ ਵੇਖ ਕੇ ਚਲਾਈ ਜਾਓ।
ਹਾਂ, ਲਕੀਰ ਚ ਹੀ, ਲਕੀਰ ਚ। ਬਸ ਇੰਨਾ ਕੀ ਅੱਗੋਂ ਓਕੇ ਆ।
ਹਾਂ, ਅੱਛਾ, ਹਾਂ, ਠੀਕ ਹੈ,
ਹਾਂਜੀ ਹਾਂਜੀ, ਆਹ ਗੁੱਜਰਾਂ ਤੱਕ ਇਹਦੇ ਨਹਿਰ ਚੀਜ਼ ਪੈਂਦੀ ਨਾ ਛੋਟੀ ਜਿਹੀ।
ਠੀਕ ਹੈ। ਆ ਸਾਡੇ ਨੇਤਾ ਜੀ ਨਾਲ ਸੇਵਾ ਕਰਨ ਡਏ ਪਬਲਿਕ ਦੀ।
ਹਾਂ ਤੇ ਬਸ ਇੱਥੇ ਤੇ
ਧਿਆਨ ਧਿਆਨ ਨਾਲ, ਧਿਆਨ ਨਾਲ।
ਗੱਡੀ।
ਸ਼ਾਮ ਦੇ ਪੌਣੇ ਸੱਤ ਹੋ ਚੁੱਕੇ ਆ। ਮੈਂ ਰਮਦਾਸ ਏਰੀਏ 'ਚ ਘੁੰਮ ਰਿਹਾ ਵਾਂ, ਪਰ ਆਹ ਵੇਖੋ ਸਰਕਾਰ ਦੇ ਕੰਮ। ਕੋਈ ਕਿਸੇ ਦਾ ਬਾਤ ਨਹੀਂ ਪੁੱਛ ਰਿਹਾ, ਕੋਈ ਕਿਸੇ ਨੂੰ ਕੋਈ ਰਾਸ਼ਨ ਨਹੀਂ ਦੇ ਰਿਹਾ, ਕੋਈ ਰਾਸ਼ਨ ਪਾਣੀ ਤੋਂ ਲੋਕੀ ਵਾਂਝੇ ਤੁਰੇ ਫਿਰਦੇ ਆ। ਆਹ ਜਿਹੜੇ ਲੋਕ ਸੇਵਾ ਵਾਲੇ ਲੋਕ ਸੇਵਾ ਕਰਨ ਡਏ ਆ ਟਰਾਲੀਆਂ ਟਰੈਕਟਰਾਂ ਤੇ ਆਪਣੇ ਆਪਣੇ ਹਿਸਾਬ ਨਾਲ। ਆਹ ਜਿਹੜੀ ਆਮ ਲੋਕਾਂ ਦੀ ਸਰਕਾਰ ਬਣੀ ਸੀ, ਇਹ ਆਮ ਦੀ ਨਹੀਂ ਰਹਿ ਗਈ, ਇਹ ਖਾਸ ਦੀ ਰਹਿ ਗਈ ਆ। ਆਹ ਹਾਲਾਤ ਵੇਖੋ ਲੋਕਾਂ ਦੇ ਕੀ ਚੱਲ ਰਹੇ ਆ। ਹੁਣ ਇਹਨਾਂ ਨੂੰ ਕੋਈ ਲੱਥੀ ਨਹੀਂ ਚੜ੍ਹੀ ਨਹੀਂ, ਆਪਣੇ ਹਿਸਾਬ ਨਾਲ ਇਹ ਨਜ਼ਾਰੇ ਲੈ ਰਹੇ ਆ ਤੇ ਲੋਕੀ ਮਰ ਰਹੇ ਆ। ਲੋਕੀ ਡੁੱਬ ਡੁੱਬ ਕੇ ਇਹਨਾਂ ਦੀ ਨਲਾਇਕੀ ਦੇ ਨਾਲ ਹੀ ਹੜ੍ਹ ਆਇਆ ਵਾ। ਇਹ ਸਾਰਿਆਂ ਨੂੰ ਪਤਾ ਵਾ ਵੀ ਸਰਕਾਰ ਨੇ ਕੋਈ ਬੰਦੋਬਸਤ ਨਹੀਂ ਆ, ਸਰਕਾਰ ਦਾ ਕੋਈ ਤਰੀਕਾ ਨਹੀਂ ਆ, ਕੋਈ ਅਫਸਰ ਨੂੰ ਟੈਨਸ਼ਨ ਨਹੀਂ ਆ, ਕਿਸੇ ਐਮ ਐਲ ਏ ਨੂੰ ਟੈਨਸ਼ਨ ਨਹੀਂ, ਕਿਸੇ ਮੰਤਰੀ ਨੂੰ ਟੈਨਸ਼ਨ ਨਹੀਂ ਆ। ਆਪਣੇ ਹਿਸਾਬ ਨਾਲ ਸਾਰੇ ਨਜ਼ਾਰੇ ਲੈਣ ਡੇ ਆ, ਪਰ ਲੋਕਾਂ ਦੇ ਆ ਹਾਲਾਤ ਵੇਖੋ। ਮੀਂਹ ਸ਼ੁਰੂ ਹੋ ਗਿਆ ਵਾ ਹੁਣ, ਜਿੱਥੇ ਹੜ੍ਹ ਆਇਆ ਇੱਥੇ ਮੀਂਹ ਬਹੁਤ ਜ਼ੋਰ ਨਾਲ ਪੈ ਰਿਹਾ। ਤਰਪ।